ਆਪਾਂ ਇੱਕ ਝੋਟੀ ਦਿਖਾਉਂਦੇ ਆ, ਬਹੁਤ ਸੋਹਣੀ ਨੀਲੀ ਰਾਵੀ ਬੂਰੀ ਦੇ ਵਿੱਚ ਪੈਂਦੀ ਹੈਗੀ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ। ਤੇ ਬੱਚਾ ਇਹਦਾ ਮੂਹਰੇ ਖੜਾ ਹੈਗਾ। ਤੇ ਝੋਟੀ ਦੇ ਕੱਦ ਦੇ ਵਿੱਚ ਵੀ ਚੰਗੀ ਆ, ਵੇਲ ਵੀ ਬਹੁਤ ਆ, ਫੇਸ ਕੁਆਲਿਟੀ ਦੀ ਵੀ ਸੋਹਣੀ ਆ, ਸਾਫ ਸੁਥਰੀ ਆ, ਥਣ ਲੇਵੇ ਦੀ ਵੀ ਸਾਫ ਹੈਗੀ ਪੂਰੀ, ਤੁਸੀਂ ਦੇਖ ਸਕਦੇ ਹੋ। ਤੇ ਥਣ ਵੀ ਚੰਗੇ ਹੈਗੇ। ਤੋਰ ਕੇ ਨਹੀਂ ਦਿਖਾਉਂਦੇ ਕਿਉਂਕਿ ਇੱਧਰ ਚਿੱਕੜ ਨਾਲ ਬੁਰਾ ਹਾਲ ਆ, ਇੱਧਰ ਤੁਸੀਂ ਦੇਖ ਸਕਦੇ ਹੋ ਮਾਹੌਲ। ਤੇ ਬਾਕੀ ਪਿੱਠ ਪੁੜੇ ਦੀ ਚੰਗੀ ਆ, ਅਡਰ ਵੀ ਸੋਹਣਾ ਦਿਖਾਉਂਦੀ ਹੈਗੀ। ਤੇ ਦੂਜੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਇੱਧਰੋਂ ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ। ਤੇ ਬਾਡੀ ਬਣਤਰ ਦੀ ਵੀ ਪੂਰੀ ਚੰਗੀ ਆ, ਸਾਰੇ ਪੱਖਾਂ ਤੋਂ ਪੂਰੀ ਸੋਹਣੀ ਝੋਟੀ ਹੈਗੀ। ਤੇ ਬੰਦ ਲੇਵੇ ਦੀ ਆ, ਦਿਖਾਵੇ ਵਾਲਾ ਲੇਵਾ ਨਹੀਂ, ਪਰ ਜਿਹੋ ਜਿਹਾ ਹੈਗਾ ਵਾ ਚੰਗਾ ਗਾ, ਸੋਹਣਾ ਗਾ, ਦੇਖ ਸਕਦੇ ਹੋ ਤੁਸੀਂ। ਥਣ ਥੁਣ ਵੀ ਚੰਗੇ ਹੈਗੇ ਪੂਰੇ। ਤੇ ਇੱਕ ਇੱਧਰ ਬਾਈ ਕੋਲੇ ਕੱਟੀ ਹੈਗੀ, ਤੇ ਆਪਾਂ ਡਿਟੇਲ ਦੋਵਾਂ ਦੀ ਲੈ ਲੈਂਦੇ ਆ, ਕੀ ਡਿਟੇਲ ਆ। ਕੱਟੀ ਨੂੰ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਸੋਹਣੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਚਾਰ ਚਾਰੇ ਹੀ ਥਣ ਆ ਤੇ ਝੋਲੀ ਝਾਲੀ ਪੂਰੀ ਵਧੀਆ ਹੈਗੀ। ਤੇ ਆਪਾਂ ਦੋਵਾਂ ਦੀ ਡਿਟੇਲ ਲੈਂਦੇ ਆ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ
ਨਾਮ ਤਰਨਜੀਤ ਸਿੰਘ ਹੈ ਜੀ।
ਤੇ ਐਡਰੈਸ ਆਪਣਾ ਬਾਈ।
ਪਿੰਡ ਆਤਲਾ ਕਲਾਂ, ਭੀਖੀ ਲਵੇ ਜੀ, ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ ਪੈ ਜਾਂਦਾ।
ਹਾਂਜੀ ਹਾਂ।
ਤੇ ਕੰਮ ਆਪਣਾ ਵਪਾਰ ਦਾ ਬਾਈ?
ਵਪਾਰ ਦਾ ਕੰਮ ਹੈ ਜੀ। ਹਾਂ।
ਕਿਸ ਤਰ੍ਹਾਂ ਦੇ ਪਸ਼ੂ ਆਉਂਦੇ ਆਪਣੇ ਕੋਲ?
ਪਸ਼ੂ ਬਸ ਤਾਜ਼ੇ ਤਾਜ਼ੇ ਸੂਈ ਲੈਂਦੇ ਆ ਜ਼ਿਆਦਾਤਰ।
ਤਾਜੇ? ਠੀਕ ਆ। ਤੇ ਤੋਕੜ ਗੱਭਣੀਆਂ, ਤੋਕੜ ਉਹੋ ਜਿਹੇ ਨਹੀਂ ਹੁੰਦੇ?
ਨਹੀਂ, ਤੋਕੜ ਗੱਭਣ ਕੋਈ ਆ ਜਾਂਦੀ ਹੈ, ਸਾਫ ਝੋਟੀ ਤਾਂ ਲੈ ਲੈਂਦੇ ਆ। ਨਹੀਂ ਹਾਂ, ਤਾਜ਼ੀ ਲੈਂਦੇ ਆ ਬਸ।
ਨਹੀਂ, ਤਾਜ਼ੇ ਹੀ ਲੈਂਦੇ ਹੋ। ਗਾਈਆਂ ਵੀ ਆ ਕਿ ਨਾਲ ਮੱਝਾਂ ਦਾ?
ਨਹੀਂ, ਗਾਈ ਨਹੀਂ ਰੱਖਦੇ ਜੀ, ਜ਼ਿਆਦਾ ਮੱਝਾਂ ਦਾ ਕੰਮ ਹੀ ਆ ਜੀ।
ਮੱਝਾਂ ਦਾ ਹੀ ਆ। ਠੀਕ ਆ, ਮੱਝਾਂ ਦਾ ਹੀ ਆ।
ਹਾਂ ਜੀ ਹਾਂ।
ਠੀਕ ਆ। ਤੇ ਕੱਟੀਆਂ ਵੀ ਲਿਆਉਂਦੇ ਹੋ?
ਹਾਂ, ਕੱਟੀਆਂ ਵੀ ਲੈ ਆਉਂਦੇ ਜੀ।
ਠੀਕ ਆ। ਤੇ ਘਰੇ ਬਾਈ ਪਸ਼ੂ ਕਿੰਨੇ ਕੁ ਅਵੇਲੇਬਲ ਹੁੰਦੇ ਆ ਜੇ ਕਿਸੇ ਨੇ ਲੈਣੇ ਹੋਣ, ਆਉਣਾ ਹੋਵੇ?
ਘਰੇ ਪੰਜ ਚਾਰ ਪਸ਼ੂ ਹੁੰਦੀ ਆ ਜੀ।
ਹੁੰਦੇ ਹੀ ਹੁੰਦੇ ਹੈਗੇ।
ਹਾਂ ਜੀ ਹਾਂ।
ਠੀਕ ਆ। ਤੇ ਇੱਥੇ ਬਾਈ ਜਿਹੜੀ ਆਪਾਂ ਇਹ ਬੂਰੀ ਝੋਟੀ ਲੈ ਕੇ ਆਏ ਆ, ਕੀ ਡਿਟੇਲ ਹੈ ਇਹਦੀ, ਕਿਹੜਾ ਸੂਆ ਸੂਈ ਵੀ ਹੈਗੀ?
ਹਾਂਜੀ। ਇਹ ਦੂਸਰਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਜੀ ਵੀਹ ਬਾਈ ਦਿਨ ਹੋ ਗਏ ਸੂਈ ਨੂੰ ਜੀ।
ਵੀਹ ਬਾਈ ਦਿਨ ਸੂਈ ਨੂੰ ਹੋ ਗਏ।
ਹਾਂ, ਬਾਰਾਂ ਕਿਲੋ ਲੀਟਰ ਤਿਆਰ ਹੈ ਜੀ।
ਦੁੱਧ ਕਿੰਨਾ ਹੋਊ? ਬਾਰਾਂ ਜਮਾ ਕੰਡੇ ਵਾਲਾ ਤਿਆਰ ਆ।
ਬਾਰਾਂ ਲੀਟਰ ਤਿਆਰ ਹੈ ਜਮਾਂ ਜੀ।
ਠੀਕ ਆ। ਤੇ ਬਾਕੀ ਸੇਵਾ ਸਿਰ ਤੇ ਵੱਧ ਵੀ ਸਕਦੀ ਹੋਰ, ਹਨਾ?
ਹਾਂ, ਬਾਕੀ ਸੇਵਾ ਤੇ ਡਿਪੈਂਡ ਹੈ ਜੀ।
ਠੀਕ ਆ।
ਹਾਂ, ਬਾਰਾਂ ਲੀਟਰ ਜਮਾਂ ਤਿਆਰ ਹੈ ਜੀ।
ਤੇ ਬੱਚਾ ਬਾਈ ਕੀ ਆ?
ਬੱਚਾ ਕੱਟਾ ਜੀ।
ਮਗਰ ਕੱਟਾ ਗਾ।
ਹਾਂਜੀ ਹਾਂ।
ਠੀਕ ਆ। ਤੇ ਦੁੱਧ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਬਾਰਾਂ, ਬਾਕੀ ਸੇਵਾ ਤੇ ਆ, ਹਨਾ?
ਹਾਂਜੀ ਹਾਂਜੀ ਹਾਂ।
ਤੇ ਮੁੱਲ ਕਿੰਨਾ ਇਹਦਾ?
ਮੁੱਲ ਜੀ ਲੱਖ ਰੁਪਈਆ ਕਰਿਆ ਜੀ।
ਮੁੱਲ ਲੱਖ ਰੁਪਈਆ।
ਹਾਂ, ਮੌਸਮ ਕਰਕੇ ਘੱਟ ਹੀ ਕਰਿਆ ਥੋੜ੍ਹਾ।
ਤੇ ਲਾਸਟ ਕਿੰਨੇ ਦੀ ਹੋ ਜੂ?
ਕਿੰਨੇ ਦੀ ਹੋਈ ਲਾਸਟ?
ਨੱਬੇ ਪਚਾਨਵੇਂ ਹਜ਼ਾਰ ਦੀ ਛੱਡ ਦਾਂਗੇ ਜੀ।
ਯਾਨੀ ਕਿ ਨੱਬੇ ਤੇ ਛੱਡ ਦੋਗੇ, ਬਾਕੀ ਗੱਲਬਾਤ ਕਰਨ ਤੇ ਮੌਕੇ ਤੇ ਹੋ ਜੂ ਹਨਾ।
ਹਾਂ ਹਾਂਜੀ ਹਾਂ। ਹਾਂ, ਮੌਕੇ 'ਤੇ ਡਿਪੈਂਡ ਹੈ ਜੀ। ਹਾਂਜੀ
ਠੀਕ ਆ ਬਾਈ। ਤੇ ਬਾਈ ਦੂਜੇ ਨੰਬਰ ਤੇ ਜਿਹੜੀ ਇਹ ਆਪਾਂ ਕੱਟੀ ਦਿਖਾਈ ਸੀਗੀ, ਇਹਦੀ ਕਿੰਨੀ ਉਮਰ ਹੈਗੀ?
ਹਾਂਜੀ। ਇਹ ਗਿਆਰਾਂ ਮਹੀਨਿਆਂ ਦੀ ਹੋ ਗਈ ਜੀ।
ਅੱਛਾ, ਇਹ ਗਿਆਰਾਂ ਮਹੀਨਿਆਂ ਦੀ ਹੈਗੀ।
ਹਾਂਜੀ ਹਾਂ।
ਆਪਣੀ ਲਈ ਵੀ ਹੈਗੀ?
ਨਹੀਂ ਜੀ, ਇਹ ਘਰੋਂ ਮੱਝ ਦੀ ਜੀ ਆਪਣੇ।
ਅੱਛਾ, ਘਰ ਦੀ ਮੱਝ ਦੀ ਹੈਗੀ।
ਹਾਂ, ਘਰ ਦੀ ਮੱਝ ਦੀ ਹੈ ਜੀ।
ਠੀਕ ਆ। ਤੇ ਉਹ ਕੋਈ ਪਤਾ ਵਾ ਵੀ ਮੱਝ ਦਾ ਦੁੱਧ ਕਿੰਨਾ ਸੀਗਾ?
ਨਹੀਂ, ਇੰਨਾ ਤਾਂ ਨਹੀਂ ਰਿਕਾਰਡ ਹੈਗਾ ਜੀ ਊਂ।
ਅੱਛਾ, ਉਹ ਰਿਕਾਰਡ ਨਹੀਂ ਹੈਗਾ ਗਾ।
ਹਾਂਜੀ ਹਾਂ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਇਹਦਾ ਪੰਦਰਾਂ ਹਜ਼ਾਰ ਰੁਪਈਆ ਕਰਦੇ।
ਇਹਦਾ ਪੰਦਰਾਂ ਹਜ਼ਾਰ ਆ।
ਹਾਂਜੀ ਹਾਂ।
ਤੇ ਇਹ ਕਿੰਨੇ ਦੇ ਦਾਂਗੇ?
ਬਸ ਇਹ ਮਾਣ ਤਾਣ ਹੀ ਹੋਊਗਾ ਇਹਦੇ ਵਿੱਚ ਤਾਂ ਜੀ।
ਅੱਛਾ, ਪੰਦਰਾਂ ਚੋਂ ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ ਹਾਂ, ਮੌਕੇ 'ਤੇ ਮਾਣ ਤਾਣ।
ਤੇ ਆਪਾਂ ਇਹ ਦੋ ਜਾਨਵਰ ਹੀ ਲੈ ਕੇ ਆਏ ਸੀਗੇ?
ਹਾਂਜੀ, ਨਹੀਂ, ਤਿੰਨ ਚਾਰ ਲਿਆਏ ਸੀਗੇ, ਵਿਕ ਗਏ ਜੀ ਕੁਛ।
ਅੱਛਾ, ਬਾਕੀ ਵਿਕ ਗਏ।
ਹਾਂਜੀ, ਵਿਕ ਗਏ ਜੀ।
ਠੀਕ ਆ। ਕੱਟੀਆਂ ਸੀਗੀਆਂ?
ਦੋ ਕੱਟੀਆਂ ਸੀ, ਇੱਕ ਮੱਝ ਸੀ, ਵਿਕ ਗਈ ਜੀ।
ਠੀਕ ਹੈ, ਇੱਕ ਮੱਝ ਤੇ ਦੋ ਕੱਟੀਆਂ ਵਿਕ ਗਈਆਂ ਤੇ ਇਹ ਦੋ ਰਹਿ ਗਏ।
ਹਾਂਜੀ, ਉਹ ਵਿਕ ਗਈਆਂ ਜੀ। ਹਾਂਜੀ ਹਾਂ।
ਠੀਕ ਆ ਬਾਈ। ਤੇ ਉਹ ਥੋੜਾ ਜਿਹਾ ਮੈਨੂੰ ਲੱਗਦਾ ਅੱਜ ਮੰਡੀ ਦਾ ਵੀ ਕੰਮ ਮੰਦਾ ਹੀ ਆ ਹਨਾ, ਮੀਂਹ ਪੈਂਦਾ ਕਰਕੇ ਹਨਾ।
ਹਾਂ, ਮੌਸਮ ਕਰਕੇ ਜੀ ਥੋੜ੍ਹਾ ਜਿਹਾ ਦਿੱਕਤ ਆ ਗਈ। ਹਾਂ, ਮੀਂਹ ਬਹੁਤ ਪਈ ਜਾਂਦਾ ਜੀ।
ਠੀਕ ਹੈ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਹਠ ਜੀ,
ਅਠਾਨਵੇਂ ਸੱਤ ਸੌ ਬਾਹਠ
ਜ਼ੀਰੋ ਅਠਾਈ ਸੱਠ ਜੀ।
ਜ਼ੀਰੋ ਅਠਾਈ ਸੱਠ, ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਅਠਾਈ ਸੱਠ।
ਹਾਂਜੀ, ਜ਼ੀਰੋ ਅਠਾਈ ਸੱਠ। ਹਾਂਜੀ, Thank you.
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਝੋਟੀ ਪਸੰਦ ਆਉਂਦੀ ਹੈ। ਤੁਹਾਨੂੰ ਦਿਖਾਈ ਆਪਾਂ ਪਹਿਲਾਂ ਤੇ ਤੋਰ ਕੇ ਤੁਹਾਨੂੰ ਤਾਂ ਨਹੀਂ ਦਿਖਾਈ ਕਿਉਂਕਿ ਥੋੜਾ ਜਿਹਾ ਡਰਦੀ ਹੈ। ਇੱਕ ਇੱਧਰ ਮੌਸਮ ਖਰਾਬ ਆ, ਤੁਸੀਂ ਦੇਖਿਆ ਹੀ ਹੈਗਾ। ਤੇ ਇੱਕ ਕੱਟੀ ਦੀ ਡਿਟੇਲ ਲੈ ਕੇ ਦਿੱਤੀ ਹੈਗੀ। ਜੇ ਕੋਈ ਵੀ ਪਸ਼ੂ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਬਾਕੀ ਵਪਾਰ ਦਾ ਕੰਮ ਆ, ਇੱਧਰਲੇ ਇਲਾਕੇ ਦੇ ਕਿਸੇ ਤਰ੍ਹਾਂ ਦਾ ਵੀ ਮਾਲ ਹੋਰ ਖਰੀਦਣਾ ਗਾ, ਕੋਈ ਕੱਟੀ ਝੋਟੀ ਖਰੀਦਣੀ ਆ ਜਾਂ ਕੋਈ ਮੱਝ ਖਰੀਦਣੀ ਆ, ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਬਾਕੀ ਤੁਸੀਂ ਨਾਲ ਦੀ ਨਾਲ ਮੰਡੀ ਦਾ ਮਾਹੌਲ ਵੀ ਦੇਖ ਸਕਦੇ ਹੋ, ਮਾਹੌਲ ਦੇਖ ਸਕਦੇ ਹੋ ਨਾਲ ਦੀ ਨਾਲ। ਮੀਂਹ ਕਾਫੀ ਪੈ ਚੁੱਕਿਆ ਹੈਗਾ।
ਸ਼ੈੱਡਾਂ 'ਚ ਤੁਸੀਂ ਦੇਖ ਸਕਦੇ ਹੋ ਮਾਹੌਲ। ਸਾਰੇ ਸ਼ੈੱਡਾਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ, ਪਸ਼ੂ ਤੋਰ ਕੇ ਨਹੀਂ ਦਿਖਾਏ ਜਾਂਦੇ, ਬੁਰਾ ਹਾਲ ਹੈਗਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ ਤੇ ਪਸ਼ੂ ਪਾਲਕ ਯਾਨੀ ਕਿ ਘਰਾਂ ਨੂੰ ਜਾ ਰਹੇ ਹੈਗੇ, ਮੰਦਾ ਹਾਲ ਹੀ ਹੈਗਾ ਅੱਜ। ਤੇ ਅੱਜ ਵੀਡੀਓ ਨਹੀਂ ਬਣੀ ਪ੍ਰੋਪਰ, ਲੇਟ ਹੋਣ ਦੇ ਕਾਰਨ ਪਸ਼ੂਆਂ ਦੀ ਡਿਟੇਲ ਨਹੀਂ ਦਿੱਤੀ ਜਾਈ ਦਿੱਤੀ ਜਾ ਰਹੀ, ਤੇ ਇਸ ਲਈ ਆਪਾਂ ਕਿਸੇ ਨੂੰ ਅੱਜ ਪੁੱਛਿਆ ਹੀ ਨਹੀਂਗਾ, ਸਿਰਫ ਮਾਹੌਲ ਹੀ ਦਿਖਾਇਆ। ਤੁਸੀਂ ਦੇਖ ਸਕਦੇ ਹੋ ਮੀਂਹ ਦੇ ਕਾਰਨ, ਕਿਉਂਕਿ ਦਿੱਕਤ ਆਉਂਦੀ ਆ ਮੁੜ ਕੇ ਡਿਟੇਲ ਲੈਣ ਦੇ ਵਿੱਚ, ਇਸ ਲਈ ਆਪਾਂ ਕਿਸੇ ਨੂੰ ਪੁੱਛਿਆ ਨਹੀਂਗਾ। ਤੇ ਬਹੁਤ ਭਰਾ ਕਹਿਣਗੇ ਵੀ ਐਂ ਕਰਕੇ ਡਿਟੇਲ ਨਹੀਂ ਲਈ ਗੀ, ਤਾਂ ਹੀ ਨਹੀਂ ਲਈ। ਤੁਸੀਂ ਮਾਹੌਲ ਦੇਖ ਹੀ ਸਕਦੇ ਹੋ ਸਾਰਾ, ਬੁਰਾ ਹਾਲ ਹੈਗਾ। ਇਦਾਂ ਹੀ ਤੁਸੀਂ ਐਡਜਸਟ ਕਰ ਲਿਓ।